ਇਹ ਜਿਹੜੀ ਸਮਰਥਨ ਹੈ, ਤਾਕਤ ਹੈ, ਇਹੀ ਸਾਡਾ ਹੌਸਲਾ ਹੈ।
ਜੇ ਉਹ ਕਰਨਗੇ ਪਰਸਨਲ ਅਟੈਕ ਤੇ ਪਰਸਨਲ ਅਟੈਕ ਆਪਾਂ ਵੀ ਕਰਾਂਗੇ। ਲੋਕਾਂ ਨੂੰ ਸ਼ਾਇਦ ਵਹਿਮ ਹੈ ਕਿ Sheetal angural ਜੀ ਨਾਲ ਚੱਲ ਰਹੇ ਨੇ, ਪਰ ਸਾਥ ਨਹੀਂ ਦੇ ਰਹੇ।
ਕੈਂਡੀਡੇਟ ਹੀ ਇੱਧਰ ਉੱਧਰ ਹੋਇਆ ਹੈ, ਜਿਹੜੀ ਪਬਲਿਕ ਹੈਗੀ ਹੈ ਉਹ ਤੇ ਜਿੱਥੇ ਹੈਗੀ ਹੈਗੀ ਹੈ।
1000 ਰੁਪਈਆ ਕੋਈ ਜ਼ਰੂਰੀ ਨਹੀਂ, ਬੰਦਾ ਇਮਾਨਦਾਰ ਹੋਣਾ ਚਾਹੀਦਾ।
ਇਹ ਅੱਜ ਆਮ ਆਦਮੀ ਪਾਰਟੀ ਦਾ ਜਾਦੂ ਹੈ। 13 ਮਹੀਨੇ ਦਾ ਮੇਰਾ ਕੰਮ ਬੋਲ ਰਿਹਾ। ਮੇਰੀ ਸਰਕਾਰ ਨੇ ਜੋ ਵਾਅਦੇ ਕੀਤੇ ਆ, ਉਹਨੂੰ ਦੇਖ ਕੇ ਲੋਕ ਅੱਜ ਇੱਕ ਤਰਫਾ ਹੋਏ ਆ।
ਇਹ ਨਜ਼ਾਰਾ ਹੈ ਜਲੰਧਰ ਜਿਮਨੀ ਚੋਣ ਦਾ। ਇਸ ਵੇਲੇ ਅਸੀਂ ਮੌਜੂਦ ਆ ਜਲੰਧਰ ਦੇ ਵੈਸਟ ਹਲਕੇ 'ਚ, ਜਿੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ Sushil Rinku ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਨੌਜਵਾਨ ਬਾਈਕ ਤੇ ਸਵਾਰ ਹੋ ਕੇ ਆਪਣੇ ਉਮੀਦਵਾਰ Sushil Rinku ਦੀ ਹੌਸਲਾ ਅਫਜ਼ਾਈ ਕਰ ਰਹੇ ਹੈ ਔਰ ਇੱਕ ਤਰ੍ਹਾਂ ਦਾ ਸ਼ਕਤੀ ਪ੍ਰਦਰਸ਼ਨ ਕਰ ਰਹੇ ਨੇ। ਦੱਸ ਰਹੇ ਨੇ ਕਿ ਜਿਹੜਾ ਮਾਹੌਲ ਹੈ Sushil Rinku ਦੇ ਪੱਖ ਵਿੱਚ ਹੈ। ਔਰ ਦੇਖੋ, ਦੂਰੋਂ ਦੀ ਉੱਪਰੋਂ ਦੀ ਪੁਸ਼ਪ ਵਰਸ਼ਾ ਹੋ ਰਹੀ ਹੈ। ਸਮਰਥਕ ਆਮ ਆਦਮੀ ਪਾਰਟੀ ਦੇ welcome ਕਰ ਰਹੇ ਨੇ ਆਪਣੇ ਨੇਤਾ Sushil Rinku ਦਾ। ਰਿੰਕੂ ਆਪਣੇ ਪ੍ਰਸ਼ੰਸਕ ਸਮਰਥਕਾਂ ਦੇ ਨਾਲ ਜਿਹੜੇ ਕਿ ਇੱਥੇ ਪਹੁੰਚੇ ਹੋਏ। ਉਮੀਦ ਹੈ ਕਿ ਰਿੰਕੂ ਵੱਡੇ ਮਾਰਜਨ ਨਾਲ ਜਿੱਤਣਗੇ।
ਬਹੁਤ ਵੱਡੇ ਮਾਰਜਨ ਨਾਲ ਜਿੱਤਣਾ ਜੀ ਸੁਸ਼ੀਲ ਕੁਮਾਰ ਰਿੰਕੂ ਜੀ ਨੇ।
ਰਿੰਕੂ ਜੀ ਤੁਹਾਡੇ ਫੇਵਰੇਟ ਕਿਉਂ ਹੈ ਰਿੰਕੂ ਜੀ?
ਉਹ ਅੱਛੇ ਇਨਸਾਨ ਹੈ, ਉਹ ਬਹੁਤ ਅੱਛੇ ਇਨਸਾਨ ਹੈ, ਲੋਕਾਂ ਦੇ ਕੰਮ ਆਉਣ ਵਾਲੇ ਇਨਸਾਨ ਆ।
ਔਰ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ 'ਚ Sheetal angural ਵੀ ਵਿਧਾਇਕ ਉਹਨਾਂ ਦੇ ਨਾਲ ਹਨ ਔਰ ਨਾਲ ਪੂਰੇ ਸਮਰਥਕ ਉਹਨਾਂ ਦਾ ਸਾਥ ਦੇ ਰਹੇ ਹਨ। Sushil Rinku ਤੇ ਸਮਰਥਕਾਂ ਵਿੱਚ ਘਿਰੇ ਹੋਏ। ਔਰ ਦੇਖੋ, ਲੋਕਾਂ ਦੇ ਨਾਲ ਗੱਲਬਾਤ ਕਰਦੇ ਹੋਏ, ਆਸ਼ੀਰਵਾਦ ਹਾਸਲ ਕਰਦੇ ਹੋਏ ਲੋਕਾਂ ਦਾ, ਵੱਡੀ ਗਿਣਤੀ 'ਚ ਸਮਰਥਕ ਉਹਨਾਂ ਨਾਲ ਨੇ ਔਰ ਲੋਕਾਂ ਦੇ ਨਾਲ ਗੱਲਬਾਤ ਕਰਦੇ ਹੋਏ, ਆਪਣੇ ਸਮਰਥਨ 'ਚ ਵੋਟ ਦੀ ਮੰਗ ਕਰਦੇ ਹੋਏ। ਔਰ ਰਿੰਕੂ ਨੇ ਉਸ ਤੋਂ ਪਹਿਲੇ ਦਾਅਵਾ ਵੀ ਕੀਤਾ ਹੈ ਕਿ ਕਿਉਂਕਿ ਉਹ ਪਹਿਲੇ ਇਸ ਹਲਕੇ 'ਚ ਕਾਰਪੋਰੇਸ਼ਨ ਦੀਆਂ ਚੋਣਾਂ, ਨਿਗਮ ਦੀਆਂ ਚੋਣਾਂ ਵਿੱਚ ਜਿੱਤ ਕੇ ਕੌਂਸਲਰ ਬਣੇ ਸਨ, ਫਿਰ ਉਸ ਤੋਂ ਬਾਅਦ ਉਹ ਵਿਧਾਇਕ ਬਣੇ। ਜੇ ਅੱਜ ਉਹਨਾਂ ਨੂੰ ਮੌਕਾ ਮਿਲਿਆ ਵੱਡੀ ਚੋਣ ਲੜਨ ਦਾ, ਲੋਕ ਸਭਾ ਚੋਣਾਂ ਦੀ ਚੋਣ ਜਿੱਤਣ ਦਾ, ਲੜਨ ਦਾ, ਤੇ ਉਹ ਲੋਕ ਸਭਾ ਦੀ ਚੋਣ ਵੀ ਜਿੱਤਣਗੇ ਔਰ ਜਿੱਤ ਕੇ ਉਹ ਦਿੱਲੀ ਪਹੁੰਚਣਗੇ। ਦਿੱਲੀ ਲੋਕ ਸਭਾ 'ਚ ਉੱਥੇ ਜਾ ਕੇ ਉਹ ਆਮ ਜਨਤਾ ਦੇ ਮੁੱਦੇ ਚੱਕਣਗੇ। ਰਿੰਕੂ ਜੀ, ਕਾਫੀ ਭੀੜ, ਕਾਫੀ ਸਮਰਥਨ, ਕਿੱਦਾਂ ਦਾ ਲੱਗ ਰਿਹਾ ਲੋਕਾਂ ਦਾ ਉਤਸ਼ਾਹ?
ਬਹੁਤ ਵਧੀਆ ਲੱਗ ਰਿਹਾ ਜੀ। ਇਹ ਜਿਹੜੀ ਸਮਰਥਨ ਹੈ, ਤਾਕਤ ਹੈ, ਇਹੀ ਸਾਡਾ ਹੌਸਲਾ ਹੈ।
ਕਿੱਦਾਂ ਦਾ ਰਿਸਪੌਂਸ ਤੁਹਾਨੂੰ ਮਿਲਿਆ?
Sheetal angural ਨੂੰ ਲੈ ਕੇ ਜ਼ਿਆਦਾਤਰ ਵਿਰੋਧੀ ਨਿਸ਼ਾਨੇ ਸਾਧਦੇ ਰਹੇ, ਪਰ ਉਹ ਹਮੇਸ਼ਾ ਤੁਹਾਡੇ ਨਾਲ ਹੀ ਰਹੇ। ਕੀ ਕਹਿਣਾ ਤੁਹਾਡਾ Sheetal angural ਦੇ ਸਪੋਰਟ ਦੇ ਬਾਰੇ?
ਗੱਲ ਨਹੀਂ ਹੈ, ਸਾਰੇ ਲੋਕ ਹੈ ਜਿਹੜੇ ਇਕੱਠੇ ਕੰਮ ਕਰ ਰਹੇ ਆ।
ਸੁਸ਼ੀਲ ਕੁਮਾਰ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਸਵਾਗਤ ਕੀਤਾ ਜਾ ਰਿਹਾ ਵੱਖ-ਵੱਖ ਸੰਸਥਾਵਾਂ ਵੱਲੋਂ। Sushil Rinku ਦੇ ਇੱਥੇ ਪਹੁੰਚਣ ਤੇ ਸਵਾਗਤ ਹੋ ਰਿਹਾ ਔਰ ਰੰਗ ਦੇ ਬਸੰਤੀ ਚੋਲਾ, ਜੋ ਕਿ ਹਮੇਸ਼ਾ ਤੋਂ ਇਹ ਗਾਣਾ ਨਾਲ ਚੱਲਦਾ ਰਿਹਾ। ਪਿੱਛੇ ਮੰਤਰੀ ਲਾਲ ਚੰਦ ਕਟਾਰੂ ਚੱਕ ਵੀ ਕਾਰ 'ਤੇ ਮੌਜੂਦ ਨੇ, ਨਾਲ ਨੇ ਮਹਿੰਦਰ ਭਗਤ ਵਿਧਾਇਕ, Sheetal angural ਸਮਰਥਨ ਦਿੰਦੇ ਹੋਏ। ਵੱਡੀ ਗਿਣਤੀ ਦੇ ਵਿੱਚ ਲੋਕ ਔਰ ਦੂਰ ਤੱਕ ਜਿੱਥੇ ਨਜ਼ਰ ਮਾਰੋ ਉੱਥੇ ਫਿਲਹਾਲ ਆਮ ਆਦਮੀ ਪਾਰਟੀ ਦੇ ਝੰਡੇ ਹੀ ਦਿਖਾਈ ਦੇ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਸਮਰਥਕ ਇੱਥੇ ਔਰ ਰੋਡ ਸ਼ੋਅ ਦੇ ਨਾਲ ਆਮ ਆਦਮੀ ਪਾਰਟੀ ਔਰ ਉਹਨਾਂ ਦੇ ਉਮੀਦਵਾਰ Sushil Rinku ਸਮਰਥਨ ਕਰ ਰਹੇ ਨੇ। Sushil Rinku, ਉਹਨਾਂ ਦੀ ਪਤਨੀ ਸੁਨੀਤਾ ਰਿੰਕੂ ਸਾਡੇ ਨਾਲ ਨੇ। ਮੈਡਮ, ਕਿੱਦਾਂ ਦਾ ਲੱਗ ਰਿਹਾ, ਕਿਉਂਕਿ ਤੀਜੀ ਚੋਣ ਲੜ ਰਹੇ ਨੇ, ਚੌਥੀ ਚੋਣ ਲੜ ਰਹੇ ਨੇ, ਤੁਸੀਂ ਹਰ ਚੋਣ ਦੇ ਨਾਲ ਰਹੇ, ਇਹ ਚੋਣ ਕਿੱਦਾਂ ਲੱਗ ਰਹੀ?
ਹਾਂਜੀ, ਬਹੁਤ ਵਧੀਆ ਲੱਗ ਰਿਹਾ। ਮਿਹਨਤ ਕਰ ਰਹੇ ਆ, ਮਿਹਨਤ ਕਰਾਂਗੇ ਔਰ ਬਹੁਤ ਵਧੀਆ ਮਾਰਜਨ ਨਾਲ ਸੀਟ ਲੈ ਕੇ ਜਾਵਾਂਗੇ, ਕਿਉਂਕਿ ਜਿੱਥੇ ਵੀ ਜਾ ਰਹੇ ਹਾਂ ਲੋਕੀ ਬਹੁਤ ਭਰਵਾਂ ਹੁੰਗਾਰਾ ਦੇ ਰਹੇ ਨੇ, ਕਿਉਂਕਿ ਲੋਕਾਂ ਲਈ ਕੰਮ ਕੀਤਾ, ਲੋਕਾਂ ਦੀ ਸੇਵਾ ਕੀਤੀ ਹੈ ਤੇ ਕਰਦੇ ਹੀ ਰਵਾਂਗੇ।
Sushil Rinku ਕਿੱਦਾਂ ਦੇ ਪਤੀ ਨੇ? ਪਹਿਲੇ ਤੁਹਾਡੇ ਕੋਲ ਘਰ ਦਾ ਕੰਮ ਵੀ ਕਰਵਾਇਆ, ਫਿਰ ਤੁਹਾਨੂੰ ਨਿਗਮ ਚੋਣਾਂ 'ਚ ਦਵਾਇਆ, ਫਿਰ ਵਿਧਾਨ ਸਭਾ ਦੀ ਚੋਣਾਂ 'ਚ ਵੀ ਕੰਮ ਕਰਾਇਆ, ਹੁਣ ਲੋਕ ਸਭਾ ਦੀ ਚੋਣਾਂ ਵੀ ਤੁਹਾਡੇ ਕੋਲ ਪ੍ਰਚਾਰ ਕਰਾ ਰਹੇ।
ਬਹੁਤ ਵਧੀਆ ਹਸਬੈਂਡ ਨੇ, ਬਹੁਤ ਵਧੀਆ ਲਾਈਫ ਪਾਰਟਨਰ ਹੈ ਔਰ ਮੈਨੂੰ ਲੱਗਦਾ ਹੈ ਕਿ ਅਗਰ ਦੋਨੋਂ ਹਸਬੈਂਡ ਵਾਈਫ ਇਕੱਠੇ ਮਿਲ ਕੇ ਕਦਮ ਨਾਲ ਕਦਮ ਮਿਲਾ ਕੇ ਕੋਈ ਵੀ ਕੰਮ ਕਰਨ ਤਾਂ ਉਹਦੇ 'ਚ ਕਾਮਯਾਬੀ ਜ਼ਰੂਰ ਮਿਲਦੀ ਹੈ। ਔਰ ਮੈਂ ਆਪਣੇ ਉਹ ਮੈਨੂੰ ਫੋਰਸ ਨਹੀਂ ਕਰਦੇ, ਕਿਉਂਕਿ ਘਰ ਦਾ ਮਾਹੌਲ ਉੱਦਾਂ ਦਾ, ਤਾਂ ਇਸ ਕਰਕੇ ਮੈਨੂੰ ਵਧੀਆ ਲੱਗਦਾ ਕੰਮ ਕਰਨਾ।
ਤੁਸੀਂ ਵੀ ਇੱਕ ਅੱਛੀ ਪਤਨੀ ਵਾਂਗ ਆਪਣੇ ਪਤੀ ਦੇ ਫੁੱਟ ਸਟੈਪਸ ਤੇ ਚੱਲਦੇ ਰਹੇ। ਉਹਨਾਂ ਨੇ ਕਾਰਪੋਰੇਸ਼ਨ ਸਟਾਰਟ ਕੀਤੀ ਸੀ ਨਿਗਮ ਚੋਣਾਂ 'ਚ, ਤੁਸੀਂ ਵੀ ਨਿਗਮ ਚੋਣਾਂ 'ਚ ਆਏ, ਕਿ ਹੁਣ ਫਿਰ ਇਰਾਦਾ ਹੈਗਾ ਕਿ ਅੱਗੇ ਫਿਰ ਪਤੀ ਦੀ ਇੱਛਾ ਵੀ ਪੂਰੀ ਕਰਨੀ, ਵਿਧਾਨ ਸਭਾ ਚੋਣਾਂ ਅਗਲੀਆਂ ਲੜਨੀਆਂ ਫਿਰ, ਕਿ ਕੀ ਪਤਾ ਹਲਕਾ ਮਹਿਲਾ ਵਾਲਾ ਹੋ ਜਾਵੇ?
ਹਾਂਜੀ। ਨਹੀਂ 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 ਜੀ, ਇੱਦਾਂ ਨਹੀਂ, ਹਜੇ ਫਿਲਹਾਲ ਕੋਈ ਸੋਚ ਨਹੀਂ ਹੈ। ਸਿਰਫ ਇੰਨੀ ਸੋਚ ਹੈ ਕਿ ਸੁਸ਼ੀਲ ਕੁਮਾਰ ਰਿੰਕੂ ਜੀ ਐਮਪੀ ਬਣ ਜਾਣ ਔਰ ਆਪਾਂ ਦੋਨੇ ਮਿਲ ਕੇ ਜਲੰਧਰ ਹਲਕੇ ਦਾ ਵਿਕਾਸ ਕਰੀਏ ਔਰ ਲੋਕੀ ਯਾਦ ਕਰਨ ਕਿ ਸੁਸ਼ੀਲ ਕੁਮਾਰ ਰਿੰਕੂ ਕੋਈ ਐਮਪੀ ਆਇਆ ਸੀ ਤੇ ਉਹਨੇ ਜਲੰਧਰ ਦੇ ਲਈ ਕੋਈ ਕੰਮ ਕੀਤਾ ਸੀ।
ਅੱਛਾ, ਰਿੰਕੂ ਜੀ ਦਾ ਜਿੱਦਾਂ ਸਿਆਸਤ 'ਚ ਕੱਦ ਵਧਿਆ, ਉਸ ਹਿਸਾਬ ਨਾਲ ਦੁਸ਼ਮਣਾਂ ਦੀ ਗਿਣਤੀ ਵੀ ਵਧ ਗਈ। ਪਹਿਲੇ ਤਾਂ ਗੱਲ ਆਉਂਦੀ ਸੀ ਕਿ ਸਿਰਫ Sheetal angural ਦੇ ਨਾਲ ਟੱਕਰਾ ਸੀ, ਚਲੋ ਹੁਣ ਤਾਂ ਦੋਸਤੀ ਹੋ ਗਈ, ਪਰ ਹੁਣ ਜੇ ਪੁਰਾਣੇ ਸਾਥੀ ਸੀ Congress ਦੇ, ਉਹ ਬੜਾ ਆਰੋਪ ਪ੍ਰਤਿਆਰੋਪ ਕਰ ਰਹੇ ਹੈ, ਰਿੰਕੂ ਜੀ ਦੇ ਖਿਲਾਫ ਕਾਫੀ ਬਿਆਨਬਾਜ਼ੀ ਕੀਤੀ ਜਾ ਰਹੀ ਹੈ।
ਹਾਂਜੀ।
ਪਾਰਟੀਬਾਜ਼ੀ ਨੂੰ ਲੈ ਕੇ ਬਿਆਨਬਾਜ਼ੀ ਹੈ, ਪਰ ਵੈਸੇ ਸਾਰੇ ਬੜੇ ਸਤਿਕਾਰਯੋਗ ਨੇ, ਸਾਰੇ ਵੱਡੇ ਨੇ, ਸਾਰਿਆਂ ਦਾ ਓਨਾ ਹੀ ਮਾਨ ਸਨਮਾਨ। ਔਰ ਸ਼ੀਤਲ ਨਾਲ ਵੀ ਨਾਰਾਜ਼ਗੀ ਆ ਸੀ ਪਹਿਲੇ, ਪਰ ਜਦੋਂ ਆਪਾਂ ਇੱਕ ਮੰਚ ਤੇ ਬੈਠ ਗਏ ਹਾਂ, ਫਿਰ ਕੋਈ ਨਾਰਾਜ਼ਗੀ ਨਹੀਂ। ਪਾਰਟੀ ਲਈ ਕੰਮ ਕਰਦੇ ਹਾਂ, ਪਾਰਟੀ ਲਈ ਕੰਮ ਕਰਾਂਗੇ।
ਪ੍ਰਤਾਪ ਬਾਜਵਾ ਕਹਿੰਦੇ ਕਿ ਦਿੱਲੀ ਤਾਂ ਬਹੁਤ ਦੂਰ, ਉਹਨਾਂ ਨੂੰ ਇੱਥੇ ਦੀ ਜਲੰਧਰ ਦਾ ਹੱਦ ਨਹੀਂ ਟੱਪਣ ਦੇਣੀ, ਉਹ ਵੱਡੇ ਸੁਪਨੇ ਲੈ ਰਹੇ।
ਮੈਂ ਵੱਡੇ ਭਾਜੀ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਯੂਪੀ ਤਾਂ ਬਹੁਤ ਦੂਰ ਹੈ, 13 ਤਰੀਕ ਚ ਜਲੰਧਰ ਦੇ ਲੋਕਾਂ ਨੇ ਸੁਸ਼ੀਲ ਕੁਮਾਰ ਰਿੰਕੂ ਨੂੰ ਦਿੱਲੀ ਭੇਜ ਦੇਣਾ।
ਨਵਜੋਤ ਸਿੰਘ ਸਿੱਧੂ ਵੀ ਹੁਣ ਬਾਹਰ ਆ ਗਏ, ਸਿਆਸਤ 'ਚ ਸਕਰੀय ਹੋ ਗਏ। ਕਰਮਜੀਤ ਕੌਰ ਉਹਨਾਂ ਦਾ ਪ੍ਰਚਾਰ ਬੜਾ ਕਰ ਰਹੇ ਆ, ਕਹਿੰਦੇ ਸੰਤੋਖ ਚੌਧਰੀ ਦਾ ਉਹਨਾਂ ਦਾ ਬੜਾ ਪਿਆਰ ਸੀ, ਉਹ ਵੀ ਬੜੇ ਬਿਆਨਬਾਜ਼ੀ ਕਰ ਰਹੇ। ਨਵਜੋਤ ਸਿੰਘ ਸਿੱਧੂ ਨੂੰ ਕਿੱਦਾਂ ਟੈਕਲ ਕਰੋਗੇ?
ਵੱਡੇ ਭਾਜੀ ਨੇ, ਸਤਿਕਾਰਯੋਗ ਨੇ, ਜੇ ਉਹ ਕਰਨਗੇ ਪਰਸਨਲ ਅਟੈਕ ਤੇ ਪਰਸਨਲ ਅਟੈਕ ਆਪਾਂ ਵੀ ਕਰਾਂਗੇ। ਸੋ ਇੱਦਾਂ ਦਾ ਹਜੇ ਕੋਈ ਵਿਚਾਰ ਨਹੀਂ ਕਿ ਉਹਨਾਂ ਬਾਰੇ ਕੁਝ ਬੋਲਣਾ। ਸੋ ਉਹ ਵੀ ਪਾਰਟੀ ਲਈ ਕੰਮ ਕਰ ਰਹੇ, ਅਸੀਂ ਵੀ ਪਾਰਟੀ ਲਈ ਕੰਮ ਕਰ ਰਹੇ ਹਾਂ। ਅਸੀਂ ਵੀ ਪਾਰਟੀ ਦਾ ਝੰਡਾ ਘਰ ਘਰ ਬੁਲੰਦ ਕਰਾਂਗੇ, ਕਿਉਂਕਿ ਸਾਡਾ ਇੱਕੋ ਹੀ ਮਕਸਦ ਹੈ, ਲੋਕਾਂ ਦੀ ਸੇਵਾ ਕਰਨਾ, ਲੋਕਾਂ ਦੇ ਕੰਮ ਕਰਨਾ ਔਰ ਆਉਣ ਵਾਲੀ ਪੀੜ੍ਹੀ ਨੂੰ ਕੁਝ ਵਧੀਆ ਦੇ ਦੇ ਕੇ ਜਾਣਾ। ਐਸੀ ਸੋਚ ਨਾਲ ਰਾਜਨੀਤੀ ਕਰ ਰਹੇ ਹਾਂ, ਹੋਰ ਕੋਈ ਇੱਦਾਂ ਦਾ ਨਹੀਂ ਮਕਸਦ।
ਵਿਰੋਧੀ ਕਹਿ ਰਹੇ ਕਿ Sheetal angural ਔਰ Sushil Rinku ਦੀ ਜੱਫੀ ਤੇ ਪੈ ਗਈ, ਪਰ ਅੰਦਰ ਖਾਤੇ ਉਹ ਨਾਲ ਨਹੀਂ ਹੈ। ਔਰ ਚਰਚਾ ਸ਼ਹਿਰ 'ਚ ਇਹ ਵੀ ਛਿੜੀ ਹੋਈ ਹੈ ਕਿ ਜੇ Sushil Rinku ਹਾਰ ਜਾਂਦੇ, ਉਹ Congress 'ਚ ਉਹਨਾਂ ਦੀ ਵਾਪਸੀ ਵੀ ਤੈਅ ਹੈ, ਕਿਉਂਕਿ ਉਹਨਾਂ ਦੀ ਪਤਨੀ ਦੇ ਵਿੱਚ Congress ਪ੍ਰੇਮ ਹਲੇ ਵੀ ਹੈਗਾ।
ਨਹੀਂ ਜੀ, ਇੱਦਾਂ ਦੀ ਕੋਈ ਗੱਲ ਨਹੀਂ। ਲੋਕਾਂ ਨੂੰ ਸ਼ਾਇਦ ਵਹਿਮ ਹੈ ਕਿ Sheetal angural ਜੀ ਨਾਲ ਚੱਲ ਰਹੇ ਨੇ, ਪਰ ਸਾਥ ਨਹੀਂ ਦੇ ਰਹੇ। ਜਿਸ ਦਿਨ ਮੈਂ ਕਹਿੰਦੀ ਹਾਂ ਕਿ ਜਿਸ ਦਿਨ ਵੋਟਾਂ ਦੀ ਗਿਣਤੀ ਹੋਏਗੀ, ਵੈਸਟ ਹਲਕੇ 'ਚ ਸਭ ਤੋਂ ਜ਼ਿਆਦਾ ਲੀਡ ਆਮ ਆਦਮੀ ਪਾਰਟੀ ਦੀ ਹੋਏਗੀ, ਕਿਉਂਕਿ ਦੋਨਾਂ ਦੀ ਮਿਹਨਤ ਜ਼ਰੂਰ ਰੰਗ ਲਾਏਗੀ।
Congress ਵਾਲੇ ਤੁਹਾਡੇ ਪੁਰਾਣੇ ਸਾਥੀ ਰਹੇ ਸੀ, ਸਭ ਤੋਂ ਜ਼ਿਆਦਾ ਹਮਲੇ ਉਹਨਾਂ ਵੱਲੋਂ ਹੀ ਆ ਰਹੇ ਆ ਰਾਦਰ ਦੈਨ ਕਿ ਬਾਕੀ ਪੋਲੀਟੀਕਲ ਪਾਰਟੀਆਂ ਵੱਲੋਂ।
ਮੈਂ ਪਹਿਲੇ ਵੀ ਕਿਹਾ, ਉਹਨਾਂ ਨੇ ਉਹ ਵੀ ਪਾਰਟੀ ਦਾ ਕੰਮ ਕਰ ਰਹੇ, ਅਸੀਂ ਵੀ ਪਾਰਟੀ ਦਾ ਕੰਮ ਕਰ ਰਹੇ ਹਾਂ। ਸੋ ਪਰਸਨਲ ਅਟੈਕ ਕੁਝ ਵੀ ਨਹੀਂ।
ਸ਼ੁਕਰੀਆ। ਸੋ ਇਹ ਸਨ ਸੁਨੀਤਾ ਰਿੰਕੂ, Sushil Rinku ਦੀ ਵਾਈਫ, ਜੋ ਕਿ ਆਪਣੀ ਮਹਿਲਾ ਸਾਥੀ ਦੇ ਨਾਲ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ 'ਚ ਇਸ ਰੋਡ ਸ਼ੋਅ ਦਾ ਹਿੱਸਾ ਬਣੇ ਹੋਏ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਵੈਨ ਤੇ ਵਿਧਾਇਕ Sushil Rinku, ਮੰਤਰੀ ਕਟਾਰੂਚੱਕ ਔਰ ਮਹਿੰਦਰ ਭਗਤ ਤਿੰਨੋਂ ਸਵਾਰ ਨੇ। ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਨਾਲ ਗੱਲਬਾਤ ਕਰਨ ਦੀ। ਸ਼ੀਤਲ ਜੀ, ਅੱਜ ਤਾਂ ਕਮਾਲ ਕਰਤੀ, ਕਹਿੰਦੇ ਸਭ Sheetal angural ਦੀ ਮਾਇਆ।
ਇਹ ਅੱਜ ਆਮ ਆਦਮੀ ਪਾਰਟੀ ਦਾ ਜਾਦੂ ਹੈ। 13 ਮਹੀਨੇ ਦਾ ਮੇਰਾ ਕੰਮ ਬੋਲ ਰਿਹਾ। ਮੇਰੀ ਸਰਕਾਰ ਨੇ ਜੋ ਵਾਅਦੇ ਕੀਤੇ ਆ, ਉਹਨੂੰ ਦੇਖ ਕੇ ਲੋਕ ਅੱਜ ਇੱਕ ਤਰਫਾ ਹੋਏ ਆ।
ਕਹਿ ਰਹੇ ਕਿ ਜਿਹੜੇ ਇਸ਼ੂ ਸੀਗੇ ਵਿਧਾਨ ਸਭਾ 'ਚ ਜੇ ਨਹੀਂ ਪਹੁੰਚੇ, ਕਿ ਰਿੰਕੂ ਲੋਕ ਸਭਾ 'ਚ ਲੈ ਕੇ ਜਾਣਗੇ?
ਸਭਾ 'ਚ ਭੇਜ ਰਹੇ ਆ, ਲੋਕ ਸਭਾ 'ਚ ਜਾ ਕੇ ਜਲੰਧਰ ਦੀ ਰਹਿਨਮਾਈ ਕਰਨਗੇ।
ਠੀਕ ਹੈ। Sheetal angural, ਮੰਤਰੀ ਲਾਲਚੰਦ ਕਟਾਰੂਚੱਕ, ਹੋਰ ਸਾਥੀ ਮਹਿੰਦਰ ਭਗਤ ਨਾਲ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵੱਡਾ ਕਾਫਲਾ। ਇੱਥੇ ਕੁਝ ਮਹਿਲਾਵਾਂ ਵੀ ਖੜੀਆਂ ਨੇ, ਆਪਾਂ ਇਹਨਾਂ ਨਾਲ ਵੀ ਗੱਲ ਕਰਦੇ ਜੋ ਉਹਦਾ ਹਿੱਸਾ ਤੇ ਨਹੀਂ ਬਣਿਆ।
ਕਿੱਦਾਂ ਦੇਖ ਰਹੇ ਹੋ ਚੋਣਾਂ 'ਚ, ਕਿਹਦਾ ਲੱਗਦਾ ਜ਼ਿਆਦਾ ਹਵਾ ਬਣੀ ਹੈ? ਕਿਹਦਾ ਮਾਹੌਲ ਲੱਗਦਾ ਬੀਬੀ ਜੀ ਤੁਹਾਨੂੰ, ਕੌਣ ਉੱਪਰ ਜਾ ਰਿਹਾ ਹੈ?
ਬਾਬੇ ਦੀ ਪਤਾ, ਇਹਦੀ ਕੋਈ ਪਤਾ ਨਹੀਂ।
ਬਾਬੇ ਦੀ ਕਿਰਪਾ, ਬਾਬੇ ਦੀ ਕਿਰਪਾ ਕਹਿ ਰਹੇ ਕਿ ਕਿਰਪਾ ਤੇ ਵੋਟਰ ਦੀ ਹੋਣੀ ਹੈ, ਜਨਤਾ ਹੀ ਜਨਾਰਦਨ ਹੈ। ਜੇ ਜਨਤਾ ਵੋਟ ਪਾਏਗੀ, ਜੇ ਤੁਹਾਡੇ ਆਪਣੇ ਇਸ਼ੂ ਹੈ, ਜੇ ਉਹ ਖੁੱਲ ਕੇ ਰੱਖੋਗੇ ਤਾਂ ਹੀ ਸਭ ਕੁਝ ਹੋਊਗਾ।
ਅੱਜ ਝਾੜੂ ਜਿੱਤੇਗਾ। ਹਾਂ।
ਝਾੜੂ ਨੇ ਕੀਤੇ ਪਹਿਲੇ ਕੰਮ?
ਹਾਂ।
ਤੁਹਾਡਾ ਕੀ ਕਹਿਣਾ ਜੀ?
ਹਾਂਜੀ।
ਕਿਹਦਾ ਕਿਹਦਾ ਤੁਹਾਨੂੰ ਲੱਗਦਾ ਜ਼ਿਆਦਾ ਅੱਛੀ ਪਾਰਟੀ ਹੈ, ਅੱਛਾ ਕਿ
ਇਹ ਝਾੜੂ, ਝਾੜੂ ਬਸ ਅੱਗੇ ਜਾ ਰਿਹਾ, ਝਾੜੂ ਜਿੱਤੂਗਾ।
ਅੱਗੇ ਸਾਡਾ ਝਾੜੂ ਜਾਏਗਾ।
ਤੁਹਾਡਾ ਆਸ਼ੀਰਵਾਦ ਨਾਲ ਉਹਨਾਂ ਦੇ?
ਬਾਬੇ ਦਾ ਆਸ਼ੀਰਵਾਦ।
ਪਰ ਮੇਰੀ ਗੱਲ ਸੁਣੋ, ਜਨਾਨੀਆਂ ਤੇ ਕਹਿ ਰਹੀਆਂ, ਮਹਿਲਾ Congress ਵਾਲੀਆਂ ਰੋਜ਼ ਚੌਂਕਾਂ 'ਚ ਖੜੀਆਂ ਹੋ ਜਾਂਦੀਆਂ, ਉਹ ਕਹਿੰਦੀਆਂ ਸਾਨੂੰ 1000 ਰੁਪਏ ਨਹੀਂ ਦਿੱਤਾ, ਔਰ ਤੁਸੀਂ ਇੰਨੇ ਬਜ਼ੁਰਗ ਹੋ ਤੇ ਖੜੇ ਹੋ ਗਏ ਦੇ ਰਹੇ।
ਜਿਹੜਾ ਪਹਿਲਾਂ ਜਿੱਤਿਆ ਉਹਨੇ ਦੇਣਾ, ਉਹ ਤਾਂ ਹਾਲੇ ਖੜਾ ਹੋਇਆ, ਉਹਨੇ ਥੋੜਾ ਦੇਣਾ 1000 ਰੁਪਏ। 1000 ਰੁਪਏ ਉਹਨੇ ਦੇਣਾ ਜਿਹੜਾ ਪਹਿਲੇ ਜਿੱਤਿਆ, ਐਮਐਲ ਬਣਿਆ, ਉਹਨੇ ਦੇਣਾ ਨਾ, ਉਹਨੇ ਮੰਨੇ ਦਾ ਪਰ 1000 ਰੁਪਏ ਦਿਆ ਤੇ ਦੇਣਾ ਚਾਹੀਦਾ ਉਹਨੇ।
ਪਰ ਬੀਜੀ, ਪਾਰਟੀ ਤੇ ਇੱਕੋ ਹੀ ਹੈ ਨਾ, ਉਹ ਕਹਿੰਦੇ ਪਾਰਟੀ ਨੇ ਝੂਠ ਬੋਲਿਆ, ਸਾਨੂੰ ਦਿੱਤਾ ਨਹੀਂ।
ਦੇਗਾ।
ਹਾਂਜੀ।
ਦੇ ਰਿਹਾ, ਦੇ ਰਿਹਾ।
ਮਤਲਬ ਕੋਈ ਹਰਜ ਨਹੀਂ, ਮਤਲਬ ਮਿਲ ਜਾਣਗੇ 1000 ਮਿਲ ਜਾਣਗੇ?
ਹਾਂਜੀ, ਦੇਗਾ, ਦੇਗਾ ਰਿੰਕੂ ਪੈ, ਫਿਕਰ ਨਾ ਕਰੋ।
ਇੰਤਜ਼ਾਰ ਹੋ ਰਿਹਾ ਜਨਾਨੀਆਂ ਨੂੰ।
ਫਿਕਰ।
1000 ਰੁਪਏ ਦਾ ਇੰਤਜ਼ਾਰ ਹੋ ਰਿਹਾ ਹੈ।
ਇੰਤਜ਼ਾਰ ਹੋ ਰਿਹਾ ਵਾ? ਨਹੀਂ, ਫਿਰ 10 ਤੋਂ 10 ਤੱਕ ਇੰਤਜ਼ਾਰ ਰਹੇਗਾ, ਕਿਤੇ ਬਟਨ ਨਾ ਦੂਜਾ ਹੋ ਜਾਵੇ।
ਇਹ ਰੱਬ ਹੀ ਜਾਣਦਾ ਹੈ ਜੀ, ਇਹ ਰੱਬ ਹੀ ਜਾਣਦਾ ਹੈਗਾ।
ਇਹ ਸਹੀ ਕਹਿ ਰਹੇ, ਇਹ ਰੱਬ ਹੀ ਜਾਣਦਾ, ਹਾਲੇ ਕੁਝ ਨਹੀਂ ਪਤਾ ਕਿ ਬਟਨ
ਕੈਂਡੀਡੇਟ ਹੀ ਇੱਧਰ ਉੱਧਰ ਹੋਇਆ ਹੈ, ਜਿਹੜੀ ਪਬਲਿਕ ਹੈਗੀ ਹੈ ਉਹ ਤੇ ਜਿੱਥੇ ਹੈਗੀ ਹੈਗੀ ਹੈ।
ਬਹੁਤ ਬਹੁਤ ਅਹਿਮ ਗੱਲ ਕੀਤੀ ਇਹਨਾਂ ਨੇ ਕਿ ਕੈਂਡੀਡੇਟ ਹੀ ਇੱਧਰ ਉੱਧਰ ਹੋਇਆ, ਪਬਲਿਕ ਤਾਂ ਆਪਣੀ ਉੱਥੇ ਹੀ ਉੱਥੇ ਹੀ ਹੈ। ਮਤਲਬ ਤੁਹਾਡਾ ਕਹਿਣਾ ਕਿ ਜਿਹੜਾ ਕਾਂਗਰਸੀ ਵੋਟਰ ਹੈ ਉਹ ਉੱਥੇ ਹੀ ਹੈ, ਜਿਹੜਾ ਝਾੜੂ ਦਾ ਵੋਟਰ ਉੱਥੇ ਹੀ ਹੈ।
ਉੱਥੇ ਹੀ ਹੈ, ਬਿਲਕੁਲ ਜੀ, ਬਿਲਕੁਲ। ਇਹ ਤਾਂ ਮੰਨਣਾ ਪਏਗਾ ਜੀ, ਇਹ ਤਾਂ ਮੰਨਣਾ ਪਏਗਾ। ਉਹ ਪੈ ਗਏ ਝਾੜੂ ਨੂੰ ਵੋਟ, ਪਰ ਅੰਦਰ ਖਾਤੇ ਖਬਰ ਇਹੀ ਹੈ ਕਿ ਜਿਹੜਾ ਵੋਟਰ ਹੈ ਉਹ ਤਾਂ ਵੋਟਰ ਹੀ ਹੈ। ਇਹ 40 ਸਾਲ ਤੋਂ ਜਿੱਤ ਰਹੇ ਨੇ Congress ਤੋਂ, 40 ਸਾਲ ਤੋਂ ਜਿੱਤ ਰਹੇ ਨੇ ਉਹਨਾਂ ਨੂੰ ਕਿਸ ਤਰ੍ਹਾਂ ਬਦਲਾਣਗੇ?
ਅੰਦਰ ਖਾਤੇ, ਬਿਲਕੁਲ ਸਹੀ ਗੱਲ ਕਹੀ, ਅੰਦਰ ਖਾਤੇ ਵੋਟਰ ਹੀ ਜਾਣਦਾ ਵਾ ਕਿ ਆਖਿਰ ਵੋਟ ਕਿਹਨੂੰ ਪਏਗੀ। ਇਹ ਆਮ ਪਬਲਿਕ ਦਾ ਕਹਿਣਾ ਕਿ ਮਹਿਲਾ ਦਾ ਕਹਿਣਾ ਕਿ 1000 ਰੁਪਏ ਨਾ ਵੀ ਮਿਲਿਆ ਤੇ ਤਾਂ ਵੀ ਦੇਖੇਗੀ। ਆਪਾਂ ਹੋਰ ਗੱਲ ਕਰਦੇ ਹਾਂ। ਹਾਂਜੀ, ਤੁਹਾਡਾ ਕੀ ਕਹਿਣਾ ਜੀ?
ਅਸੀਂ ਤਾਂ ਕਹਿੰਦੇ ਜੀ ਰਿੰਕੂ ਭਾਜੀ ਆਉਣਾ ਚਾਹੀਦਾ।
ਅੱਛਾ ਜੀ।
ਬਹੁਤ ਸੁਧਾਰ ਹੋਇਆ, ਸਭ ਕੁਝ ਠੀਕ ਹੈ। 1000 ਰੁਪਈਆ ਕੋਈ ਜ਼ਰੂਰੀ ਨਹੀਂ, ਬੰਦਾ ਇਮਾਨਦਾਰ ਹੋਣਾ ਚਾਹੀਦਾ।
ਠੀਕ ਹੈ ਵੀ ਮਾਲਕ ਕਹਿੰਦਾ ਇਹਨੂੰ ਲਿਆਵੇ, ਜਿੱਤਦਾ ਵਾ।
ਪਰ ਰਿੰਕੂ ਫਿਰ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ, ਉਦੋਂ ਫਿਰ Sheetal angural ਕੋ ਕਿਉਂ ਹਾਰ ਗਏ ਜੇ ਇੰਨੇ ਅੱਛੇ ਇਨਸਾਨ ਸੀਗੇ?
ਉਹ ਟਾਈਮ ਉਹ ਮਾਲਕ ਦੀ ਕੋਈ ਮਰਜ਼ੀ, ਠੀਕ ਹੈ ਕਿ ਨਹੀਂ? ਉਹ ਵੀ ਆਪਣਾ ਸੀ, ਉਹ ਵੀ ਆਪਣਾ, ਉਹ ਆ ਗਿਆ ਤਾਂ ਵੀ ਨਹੀਂ ਮਾੜਾ, ਜੇ ਆ ਜਾਂਦਾ ਤਾਂ ਵੀ ਨਹੀਂ ਸੀ ਮਾੜਾ, ਦੋਨੇ ਧਿਰਾਂ ਵਧੀਆ ਸੀ, ਠੀਕ ਹੈ ਕਿ ਨਹੀਂ? ਹਾਂ, ਬਸ ਜੀ।
ਠੀਕ ਹੈ, ਸੋ ਇਹਨਾਂ ਦਾ ਕਹਿਣਾ ਹੈ ਕਿ ਗੱਲ 1000 ਰੁਪਏ ਦੀ ਨਹੀਂ ਹੈ, ਜਿਹੜਾ ਕੈਂਡੀਡੇਟ ਹੈ, ਜਿਹੜਾ ਨੇਤਾ ਹੈ, ਲੋਕ ਸਭਾ ਨੇਤਾ, ਉਹ ਵੀ ਚੰਗਾ ਹੋਣਾ ਚਾਹੀਦਾ। ਆਪਾਂ ਹੋਰ ਵੀ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੀ ਸਥਿਤੀ ਹੈ।
ਪੰਜਾਬ ਦੀ ਸਿਆਸਤ 'ਚ ਵੀ ਇਸ ਵੇਲੇ ਜਿੱਦਾਂ ਤੁਹਾਡੀ ਕੜਾਹੀ 'ਚ ਤੇਲ ਗਰਮ ਹੈ, ਹਾਲਾਤ ਕੁਝ ਐਦਾਂ ਦੇ ਹੀ ਹੈ। ਕਿਹੜਾ ਜ਼ਿਆਦਾ ਪੱਕ ਕੇ ਅੱਛਾ ਲੱਗੇਗਾ, ਕਿਹੜਾ ਕੱਚਾ ਰਹਿ ਜਾਏਗਾ, ਕਿਹਦਾ ਸਵਾਦ ਜ਼ਿਆਦਾ ਵਧੀਆ ਆਏਗਾ, ਝਾੜੂ ਦਾ, ਹੱਥ ਦਾ, ਤਕੜੀ ਦਾ, ਹਾਥੀ ਦਾ, ਕਿਹਦਾ?
ਇਹ ਵੋਟਰ ਦੱਸੇਗਾ, ਇਹ ਤਾਂ ਨਹੀਂ ਵੋਟਾਂ ਦੱਸਣਗੀਆਂ 10 ਤਰੀਕ ਨੂੰ।
ਨਹੀਂ, ਪਰ ਜਿੱਦਾਂ ਤੁਹਾਡੀ ਕੜਾਹੀ ਗਰਮ ਹੈ, ਆ ਦੇਖੋ ਜਿਸ ਤਰੀਕੇ ਨਾਲ ਤੇਲ ਭਖਿਆ ਹੋਇਆ, ਪਰ ਇਹ Jalandhar West ਦੇ ਵੀ ਖਾਸ ਕਰਕੇ ਇਹੀ ਹਕੀਕਤ ਹੈ। ਆਹ ਅਲੱਗ-ਅਲੱਗ ਪਕੌੜੇ ਰੱਖੇ ਹੋਏ, ਸਥਿਤੀ ਕੁਛ ਏਦਾਂ ਦੀ ਹੀ ਹੈ, ਪਰ ਜਿਹੜਾ ਗਾਹਕ ਲੈਣ ਵਾਸਤੇ ਆਏਗਾ ਉਹ ਕਿਹੜਾ ਜਿਹੜਾ ਜ਼ਿਆਦਾ ਸਵਾਦ ਤੁਹਾਨੂੰ ਕਿਹਦੇ ਝੰਡੇ ਲੱਗ ਰਿਹਾ ਜ਼ਿਆਦਾ?
ਝੰਡੇ ਸਾਰੇ ਦੇ ਲੱਗੇ ਆ ਤੁਹਾਡੇ ਸਾਹਮਣੇ ਹੀ। ਝਾੜੂ ਦੇ ਜ਼ਿਆਦਾ ਲੱਗੇ ਆ।
ਝਾੜੂ ਦੀਆਂ? ਝਾੜੂ ਜਿੱਤੇਗਾ?
ਹਾਂ, ਠੀਕ ਹੈ।
ਲੋ ਜੀ, ਸਿਆਸਤ ਦਾ ਜਿਹੜਾ ਤੜਕਾ ਵਾ ਉਹ ਇਸ ਹਿਸਾਬ ਨਾਲ ਕਹਿ ਰਹੇ ਕਿ ਝਾੜੂ ਦੇ ਹੱਕ ਵਿੱਚ ਵੀ ਜਾ ਸਕਦਾ। ਇਹ ਆਪਾਂ ਇਸ ਵੇਲੇ ਹੈਗੇ ਆ ਵੈਸਟ ਹਲਕੇ 'ਚ, ਕਿਉਂਕਿ ਵੈਸਟ ਹਲਕੇ ਦੇ ਜਿਹੜੇ ਵਿਧਾਇਕ ਨੇ ਉਹ Sheetal angural ਨੇ, ਉਹ ਉੱਥੋਂ ਜਿੱਤ ਚੁੱਕੇ ਨੇ। Sushil Rinku ਵੀ ਇਸ ਏਰੀਆ 'ਚ ਸੀ, ਪਹਿਲੇ ਉਹ Congress ਦੇ ਵੀ ਸੀ, ਉਸ ਤੋਂ ਪਹਿਲੇ ਉਹ ਕੌਂਸਲਰ ਦੀ ਚੋਣ ਜਿੱਤ ਚੁੱਕੇ, ਫਿਰ ਉਸ ਤੋਂ ਬਾਅਦ ਵਾਈਫ ਨੇ ਜਿੱਤਿਆ, ਫਿਰ ਉਹ ਵਿਧਾਇਕ ਦੀ ਚੋਣ ਲੜੇ, ਇੱਕ ਵਾਰ ਜਿੱਤੇ, ਫਿਰ ਪਿਛਲੀ ਜਿਹੜੀਆਂ ਚੋਣਾਂ ਸੀਗੀਆਂ ਉਹ 'ਚੋਂ ਹਾਰੇ। ਸੋ ਕੁੱਲ ਮਿਲਾ ਕੇ ਦੇਖੋ ਤੁਸੀਂ ਝੰਡਿਆਂ ਦੀ ਵੀ ਗਿਣਤੀ ਤੋਂ ਵੀ ਆਪਾਂ ਦੇਖ ਸਕਦੇ ਹਾਂ ਕਿ ਜਿਸ ਤਰੀਕੇ ਨਾਲ ਛੱਤਾਂ ਦੇ ਝੰਡੇ ਲੱਗੇ ਆ, ਕੰਮ ਕਾਫੀ ਬਰਾਬਰ ਬਰਾਬਰ ਜਾਪ ਰਿਹਾ ਔਰ ਜ਼ਿਆਦਾਤਰ ਗਿਣਤੀ ਜਿਹੜੀ ਹੈ Akali dal ਔਰ ਇਸ ਏਰੀਆ ਦੇ ਵਿੱਚ ਔਰ Congress ਦੇ ਝੰਡੇ ਵੀ ਹੈ, ਜਿੱਥੇ ਬਸਪਾ ਬਹੁਜਨ ਸਮਾਜ ਪਾਰਟੀ ਦਾ ਵੀ ਇਕਲੌਤਾ ਝੰਡਾ ਜਿਹੜਾ ਨਜ਼ਰ ਆ ਰਿਹਾ। ਦੇਖੋ ਸਾਰੇ ਝੰਡਿਆਂ ਵਿੱਚ ਬਸਪਾ ਵੀ ਆਪਣੀ ਮੌਜੂਦਗੀ ਜਿਹੜੀ ਹੈ ਦਰਸਾ ਰਹੀ ਹੈ, ਭਾਵੇਂ Akali dal ਦੇ ਨਾਲ ਉਹਨਾਂ ਦਾ ਸਮਰਥਨ ਹੈ, ਪਰ Akali dal ਦੇ ਨਾਲ ਨਾਲ ਉਹਨਾਂ ਦਾ ਵੀ ਹੈ। ਪਰ ਜੇ ਆਪਾਂ ਦੂਰ ਤੱਕ ਝੰਡਿਆਂ ਦੀ ਨਜ਼ਰ ਮਾਰਾਂਗੇ ਤੇ Congress ਦਾ ਪੰਜਾ ਔਰ ਆਮ ਆਦਮੀ ਪਾਰਟੀ ਦਾ ਝਾੜੂ ਵੀ ਨਜ਼ਰ ਆ ਰਿਹਾ ਹੈ। ਬਹੁਤ ਵੱਡਾ ਕਾਫਲਾ ਇਸ ਵੇਲੇ ਵੈਸਟ ਹਲਕੇ ਚੋਂ ਨਿਕਲਦਾ ਹੋਇਆ। Sushil Rinku ਆਪਣੇ ਸਾਥੀਆਂ ਮੰਤਰੀ ਕਟਾਰੂਚੱਕ, ਵਿਧਾਇਕ Sheetal angural ਸਮੇਤ ਮਹਿੰਦਰ ਭਗਤ, ਹੋਰ ਤਮਾਮ ਲੋਕ ਜੋ ਹਨ ਉਹਨਾਂ ਦੇ ਨਾਲ ਹਨ। ਪੂਰੇ ਹਲਕੇ ਦਾ ਪ੍ਰਚਾਰ ਕੀਤਾ ਜਾ ਰਿਹਾ। ਰਿੰਕੂ ਨੇ ਕਿਹਾ ਸੀ ਕਿ ਡੋਰ ਟੂ ਡੋਰ ਤੇ ਨਹੀਂ ਹੋ ਸਕਦਾ, ਪਰ ਇਸ ਤਰੀਕੇ ਨਾਲ ਗੱਲਬਾਤ ਕਰਾਂਗੇ। ਹਾਂਜੀ, ਕੀ ਲੱਗ ਰਿਹਾ, ਕੀ ਮਾਹੌਲ ਹੈ ਜੀ ਸਰ?
माहौल तो हमें पता नहीं क्या लग रहा है।
ਨਹੀਂ, ਵੋਟ ਨਹੀਂ ਪਾਓਗੇ ਫਿਰ?
वोट हमारा नहीं है।
ਨਹੀਂ ਬਣਾ। ਕੀ ਹੈ ਜੀ, ਕੀ ਮਾਹੌਲ ਹੈ?
ਮਾਹੌਲ ਤਾਂ ਇਹੋ ਹੀ ਦਿਸ ਰਿਹਾ ਹੈ।
ਕੌਣ?
ਇਹ ਝਾੜੂ ਵਾਲਾ ਹੀ ਦਿਸ ਰਿਹਾ ਆਪਣੇ ਆਈਡੀਏ 'ਚ ਤੇ।
ਝਾੜੂ ਵਾਲਾ ਜਿੱਤ ਰਿਹਾ, ਪਰ ਉਹ ਕਹਿ ਰਹੇ ਕਿ ਜਿੰਨੇ ਮੁੱਦੇ ਸੀਗੇ ਹੱਲ ਕਰ ਦੇਣਗੇ। Sushil Rinku ਨਵੇਂ ਨਵੇਂ ਆਏ ਪਾਰਟੀ 'ਚ, ਦੇ ਦੋਗੇ ਵੋਟ ਉਹਨਾਂ ਨੂੰ?
ਹਾਂਜੀ, ਵੋਟ ਤੇ ਦਵਾਂਗੇ ਇਹਨੂੰ, ਕਿਉਂਕਿ ਇਹ ਪੁਰਾਣਾ ਬੰਦਾ ਹੈ, ਸੁੱਝਿਆ ਬੁੱਝਿਆ ਹੈਗਾ ਹੈ, ਰਾਜਨੀਤੀ ਦਾ ਬੰਦਾ ਹੈ।
ਪਰ ਉਹ ਤਾਂ Congress ਵੱਲੋਂ ਵੀ ਪੁਰਾਣਾ ਹੈ, ਉਹ ਸੰਤੋਖ ਚੌਧਰੀ ਦੀ ਪਤਨੀ ਹੈ। ਭਾਵੇਂ ਉਹ ਕਹਿੰਦੇ ਭਾਵੇਂ ਇਲੈਕਸ਼ਨ ਮੈਂ ਪਹਿਲੀ ਵਾਰੀ ਲੜ ਰਹੀ ਹਾਂ, ਪਰ ਉਹਨਾਂ ਦੇ ਪਰਿਵਾਰ ਨੇ, ਚਾਹੇ ਉਹਨਾਂ ਦੇ ਪਤੀ ਸੀ ਚਾਹੇ ਬੱਚੇ ਹੈ, ਜਿੰਨੇ ਇਲੈਕਸ਼ਨ ਉਹਨਾਂ ਨੇ ਲੜੇ ਆ, ਪਰ ਕੰਮ ਉਹੀ ਨਾਲ ਨਾਲ ਕਰਦੇ ਰਹੇ, ਮਤਲਬ ਪਰਦੇ ਦੇ ਪਿੱਛੇ ਕਹਿੰਦੇ ਮੈਂ ਹੀ ਸਾਰੇ ਸੰਭਾਲਦੇ ਸੀ। ਤੇ ਦੋਵਾਂ 'ਚ ਕਿਹੜਾ ਤੁਹਾਨੂੰ ਨੇਤਾ ਜ਼ਿਆਦਾ ਸਹੀ ਲੱਗ ਰਿਹਾ?
ਨੇਤਾ ਤਾਂ ਦੇਖੋ ਜਿੱਦਾਂ ਉਹਨਾਂ ਨੇ ਚਲੋ ਠੀਕ ਹੈ ਕੰਮ ਕੀਤੇ ਹੋਣਗੇ, ਆਪਾਂ ਮੰਨਦੇ ਹਾਂ ਇਸ ਗੱਲ ਨੂੰ, ਪਰ ਜੋ ਜਿੱਦਾਂ Kejriwal ਦੇ ਜਿੱਦਾਂ ਜੋ ਵਾਅਦੇ ਵੂਦੇ ਕੀਤੇ ਹੈਗੇ ਨੇ, ਜਿੱਦਾਂ ਬਿੱਲ ਬੁੱਲ ਮਾਫ ਕਰਵਾਏ ਦੇ, ਹੋਰ ਆਪਣੇ ਸੁਵਿਧਾਵਾਂ ਜਿੱਦਾਂ ਮੈਡੀਕਲ ਕੈਂਪ ਖੁਲ੍ਹਾਏ ਦੇ ਗਰੀਬਾਂ ਵਾਸਤੇ, ਇੱਦਾਂ ਕੁਛ ਸੋਚਿਆ ਦਾ, ਉਸ ਹਿਸਾਬ ਨਾਲ ਤੇ ਇਹੋ ਹੀ ਬੰਦਾ ਕਿ ਪਾਰਟੀ ਨਾਲ ਚੱਲਣਾ ਚਾਹੀਦਾ। Thank.
ਸੋ ਲੋਕਾਂ ਦੀ ਅਲੱਗ-ਅਲੱਗ ਤਰ੍ਹਾਂ ਦੀ ਪ੍ਰਕਿਰਿਆ ਹੈ, ਪਰ ਜਿੱਥੇ ਤੱਕ ਮਹਿਲਾਵਾਂ ਨਾਲ ਗੱਲ ਕੀਤੀ, ਉਹਨਾਂ ਦਾ ਇਹ ਕਹਿਣਾ ਸੀ ਕਿ 1000 ਰੁਪਇਆ ਵੱਡੀ ਗੱਲ ਨਹੀਂ ਹੈ, ਕੈਂਡੀਡੇਟ ਦਾ ਇਮਾਨਦਾਰ ਹੋਣਾ ਵੀ ਬਹੁਤ ਜ਼ਰੂਰੀ ਹੈ। ਔਰ ਦੂਜੇ ਪਾਸੇ ਇੱਕ ਹੋਰ ਨੌਜਵਾਨਾਂ ਜਦੋਂ ਗੱਲ ਕੀਤੀ ਗਈ, ਉਹਨਾਂ ਦਾ ਇਹੀ ਕਹਿਣਾ ਕਿ ਵੋਟਰ ਦੇ ਮਨ ਦਾ ਕੋਈ ਨਹੀਂ ਪਤਾ, ਇਹ ਤਾਂ ਜਦੋਂ 10 ਤਰੀਕ ਆਏਗੀ, ਮਸ਼ੀਨ ਦੇ ਕਿਹੜਾ ਬਟਨ ਨੱਪਣਾ ਵਾ ਉਹੀ ਦੇਖਿਆ ਜਾਏਗਾ। ਇੱਕ ਖਾਸ ਗੱਲ ਉਹਨਾਂ ਨੇ ਇਹ ਕਹੀ ਸੀ ਕਿ ਉਮੀਦਵਾਰ ਸ਼ਿਫਟ ਹੋਇਆ, ਨੇਤਾ ਸ਼ਿਫਟ ਹੋਏ ਨੇ ਇੱਕ ਪਾਰਟੀ ਤੋਂ ਦੂਜੀ ਪਾਰਟੀ, ਜਿਹੜਾ ਵੋਟਰ ਹੈ ਉਹ ਸ਼ਿਫਟ ਨਹੀਂ ਹੋਇਆ, ਉਹ ਅੱਜ ਵੀ ਆਪਣੀ ਜਗ੍ਹਾ ਤੇ ਉੱਥੇ ਹੀ ਅੜਿੱਗ ਹੈ। ਹੁਣ 10 ਮਈ ਨੂੰ ਦੇਖਣਾ ਹੋਏਗਾ ਕਿ ਜਿਹੜਾ ਵੋਟਰ ਹੈ ਕੀ ਚਮਤਕਾਰ ਦਿਖਾਉਂਦਾ, ਆਪਣੇ ਨੇਤਾ ਦੇ ਨਾਲ ਸ਼ਿਫਟ ਹੁੰਦਾ ਜਾਂ ਆਪਣੀ ਰਿਵਾਇਤੀ ਪਾਰਟੀ ਦੇ ਨਾਲ ਹੀ ਜੁੜਿਆ ਰਹਿੰਦਾ। ਕੈਮਰਾ ਪਰਸਨ ਰਵਿੰਦਰ ਬਿਰਲਾ ਦੇ ਨਾਲ ਅਤੁਲ ਸ਼ਰਮਾ, TV Punjab, Jalandhar.